ਉਹ ਖਨੌਰੀ ਬਾਰਡਰ ਤੇ ਆ ਇਸ ਟਾਈਮ, ਜਿੱਥੇ 111 ਕਿਸਾਨ ਮਰਨ ਵਰਤ ਤੇ ਬੈਠੇ ਨੇ। ਇਹਨਾਂ ਇਹ ਗੱਲ ਕਹੀ ਵੀ ਡੱਲੇਵਾਲ ਕੱਲਾ ਕਿਉਂ, ਸਾਡਾ ਲੀਡਰ ਵਾ ਡੱਲੇਵਾਲ ਸਾਹਿਬ, ਤੁਹਾਡੇ ਨਾਲ ਅਸੀਂ ਵੀ। ਔਰ ਮੈਂ ਨਾ ਜੇ ਸਾਰੀ ਦੁਨੀਆ ਦਾ ਇਤਿਹਾਸ ਫੋਲ ਕੇ ਦੇਖ ਲਓ, ਏਡੀ ਵੱਡੀ ਕੁਰਬਾਨੀ 111 ਮਰਨ ਵਰਤ ਕਹਿ ਦੇਣਾ ਜਾਂ ਅੱਖਰਾਂ 'ਚ ਲਿਖ ਦੇਣਾ ਉਹ ਗੱਲ ਹੋਰ ਵਾ, ਉਹਨੂੰ ਪ੍ਰੈਕਟੀਕਲੀ ਮੈਂ ਸਾਰੇ ਸਿੰਘਾਂ ਦੇ ਦਰਸ਼ਨ ਕੀਤੇ ਨੇ, ਕੋਈ 85 ਸਾਲ, 75 ਸਾਲ, 50 ਸਾਲ, ਔਰ ਨੌਜਵਾਨ ਵੀ ਸਾਡੇ ਇਹਦੇ 'ਚ ਹਿੱਸਾ ਪਾ ਰਹੇ ਨੇ। ਸਾਡੇ ਨਾਲ ਰਤਨ ਸਿੰਘ ਹੈ ਵੀਰ, ਪਿੰਡ ਮੱਲ ਵਾਲਾ, ਜ਼ਿਲ੍ਹਾ ਮੋਗਾ, 35-36 ਸਾਲ ਦੀ ਉਮਰ ਹੈ। ਇਹ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਹੋ?
ਹਾਂਜੀ ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ 'ਚ।
ਹਾਂਜੀ ਵੀਰ ਜੀ, ਐਡਾ ਵੱਡਾ ਫੈਸਲਾ ਕਿਵੇਂ ਲੈ ਲਿਆ?
ਦੇਖੋ ਜੀ, ਮਤਲਬ ਇਹ ਸਾਡੀ ਲੜਾਈ ਸਾਡੀਆਂ ਫਸਲਾਂ ਨਸਲਾਂ ਦੀ ਆ, ਉਹਦੇ ਕਰਕੇ ਮਤਲਬ ਇਹ ਫੈਸਲਾ ਲੈਣਾ ਜਾਂ ਐ ਨਹੀਂ ਕਹਿ ਸਕਦੇ ਕੋਈ ਸ਼ੌਂਕ ਨਹੀਂ ਗਾ। ਮੇਰੇ ਕੋਲੇ ਮਤਲਬ 2.5 ਕਿੱਲੇ ਜ਼ਮੀਨ ਆ।
ਅੱਛਾ।
ਹਾਂਜੀ, ਅਤੇ ਪਰਿਵਾਰ 'ਚ ਮੇਰੇ ਮੈਂ ਮਤਲਬ ਇਕੱਲਾ ਹੀ ਬੰਦਾ, ਤਿੰਨ ਮੇਰੇ ਮਗਰ ਮਤਲਬ ਮੇਰੀਆਂ ਲੇਡੀਜ਼ ਰਹਿ ਗਈਆਂ, ਮੇਰੀ ਮਾਤਾ, ਮੇਰੀ ਵਾਈਫ ਅਤੇ ਤਿੰਨ ਮੇਰੇ ਬੇਟੀਆਂ ਜੀ।
ਬੇਟਾ ਨਹੀਂ ਹੈ ਕੋਈ?
ਬੇਟਾ ਨਹੀਂ ਹੈਗਾ। ਤਾਂ ਮਤਲਬ ਮੈਂ 2.5 ਕਿੱਲਿਆਂ ਦੀ ਜ਼ਮੀਨ ਨਾਲ ਮਤਲਬ ਕਿੰਨਾ ਆਪਦਾ ਘਰ ਦਾ ਖਰਚਾ ਚਲਾ ਸਕਦਾ ਹੈ ਨਾ, ਵੀ ਉਹ ਇੰਨਾ ਕੁ ਹੈਗਾ ਵੀ ਮੈਨੇਜ ਕਰ ਲੈਂਦੇ ਵੀ ਜੋ ਮਤਲਬ ਬੱਚਿਆਂ ਦਾ ਪੜ੍ਹਾਈ ਦਾ ਖਰਚਾ ਨਿਕਲੀ ਜਾਵੇ ਅਤੇ ਘਰ ਦਾ ਖਰਚਾ ਚੱਲੀ ਜਾਵੇ, ਇੰਨਾ ਕਰ ਸਕਦੇ ਹਾਂ। ਜੇ ਮੰਨ ਕੇ ਚੱਲੋ ਵੀ ਸਾਡੀਆਂ ਇਹ ਜ਼ਮੀਨਾਂ ਵੀ ਮਤਲਬ ਸਾਡੇ ਤੋਂ ਖੋਹੀਆਂ ਜਾਂਦੀਆਂ, ਤਾਂ ਸਾਡੇ ਕੋਲ ਕਮਾਈ ਦਾ ਸਾਧਨ ਕੀ ਰਹਿ ਗਿਆ? ਅਸੀਂ ਆਪਦੇ ਬੱਚੇ ਕਿਵੇਂ ਪਾਲਾਂਗੇ? ਉਸ ਗੱਲ ਨੂੰ ਲੈ ਕੇ ਅਸੀਂ ਮਤਲਬ ਅਸੀਂ ਕਿਹਾ ਵੀ ਚਲੋ ਕੱਲ੍ਹ ਵੀ ਮਰਨ ਦੀ ਨੌਬਤ ਆਉਣੀ ਆ ਤਾਂ ਫਿਰ ਅੱਜ ਹੀ ਸ਼ੁਰੂ ਕਰ ਲਈਏ। ਇਸ ਗੱਲ ਨੂੰ ਲੈ ਕੇ ਅਸੀਂ ਮਤਲਬ ਇਹ ਫੈਸਲਾ ਲੈ ਲਿਆ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਅੱਜ 53 ਦਿਨ ਹੋ ਗਏ ਸਾਡੇ ਪ੍ਰਧਾਨ ਜੀ ਮਰਨ ਵਰਤ 'ਤੇ ਬੈਠੇ ਆ, ਤਾਂ ਅਸੀਂ ਉਹਨਾਂ ਦੇ ਯੋਧੇ ਹਾਂ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਵੀ ਤਾਂ ਸਾਡੀ ਖਾਤਰ, ਸਾਡੇ ਬੱਚਿਆਂ ਖਾਤਰ ਹੀ ਲੜ ਰਹੇ ਆ। ਕੋਈ ਇਹ ਨਾ ਸੋਚੇ ਵੀ ਜੇ ਕਿਸੇ ਕੋਲ ਜ਼ਮੀਨ ਨਹੀਂ ਹੈਗੀ ਤਾਂ ਉਹਦੀ ਇਹ ਲੜਾਈ ਨਹੀਂ। ਜੇ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਲੜਾਈ ਉਹਦੀ ਆ। ਇਹ ਦੋ ਕੈਟਾਗਰੀਆਂ ਦੀ ਲੜਾਈ ਸਭ ਤੋਂ ਵੱਧ ਹੈ, ਇੱਕ ਤਾਂ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਅਤੇ ਇੱਕ ਜਿਹਦੇ ਕੋਲ ਬਹੁਤ ਜ਼ਿਆਦਾ ਹੈਗੀ ਆ। ਉਹਨਾਂ ਦੇ ਮਨ 'ਚ ਇਹ ਆ ਸਾਡੇ ਕੋਲ ਤਾਂ ਇੰਨੀ ਜ਼ਮੀਨ ਹੈਗੀ ਹੈ ਵੀ ਸਾਨੂੰ ਤਾਂ ਲੋੜ ਨਹੀਂ ਇਸ ਚੀਜ਼ ਦੀ। ਸਭ ਤੋਂ ਪਹਿਲਾਂ ਲੋੜ ਤੁਹਾਨੂੰ ਪੈਣੀ ਆ, ਤਾਂ ਫਿਰ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ, ਚਲੋ ਮੰਨ ਕੇ ਚੱਲੋ ਸਾਡੇ ਕੋਲ 2-2.5 ਕਿੱਲੇ ਹੈਗੇ ਆ, ਚਲੋ ਅਸੀਂ ਜੇ ਕੋਈ ਉਹੋ ਜਿਹੀ ਨੌਬਤ ਆਈ ਵੀ ਤਾਂ ਉਹੋ ਜਿਹੀ ਆਪਦੇ ਜੋਗੀ ਕਰਕੇ ਖਾ ਲਾਂਗੇ ਉਨੀ, ਨਾ ਕੋਈ ਕਮਾਈ ਦਾ ਸਾਧਨ ਹੋਊਗਾ ਤਾਂ। ਪਰ ਮਤਲਬ ਜਿਨ੍ਹਾਂ ਕੋਲ ਜ਼ਮੀਨ ਨਹੀਂ ਨਾ ਹੋਈ ਉਹਨਾਂ ਦਾ ਬਹੁਤ ਔਖਾ ਹੋ ਜਾਣਾ।
ਤਾਂ ਉਹ ਬੇਨਤੀ ਆ ਉਹਨਾਂ ਭਰਾਵਾਂ ਨੂੰ ਵੀ, ਵੀ ਇਸ ਸੰਘਰਸ਼ ਦਾ ਹਿੱਸਾ ਬਣੋ। ਇਹ ਕੋਈ ਸਾਡੀ ਇਕੱਲਿਆਂ ਦੀ ਲੜਾਈ ਨਹੀਂ, ਆਪਣੀ ਸਾਰਿਆਂ ਦੀ। ਜੋ ਵੀ ਬੰਦਾ ਕੋਈ ਰੋਟੀ ਖਾਂਦਾ ਨਾ, ਹਰ ਇੱਕ ਬੰਦੇ ਦੀ ਲੜਾਈ ਹੈ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਸਾਡੇ ਨਾਲ ਆ ਕੇ ਮਰਨ ਵਰਤ 'ਤੇ ਬੈਠਣ, ਠੀਕ ਆ, ਧਰਨੇ ਨੂੰ ਮਤਲਬ ਸਪੋਰਟ ਕਰ ਦੇਣ, ਵੀ ਧਰਨੇ 'ਚ ਉਹਨਾਂ ਦੀ ਸ਼ਮੂਲੀਅਤ ਹੋ ਜੇ, ਉਹਨਾਂ ਦੀ ਹਾਜ਼ਰੀ ਹੋ ਜੇ, ਤਾਂ ਇੰਨਾ ਹੀ ਬਹੁਤ ਮਤਲਬ ਸਾਨੂੰ ਵੀ ਉਹਨਾਂ ਚੀਜ਼ਾਂ ਦਾ ਮਾਣ ਮਿਲੂਗਾ, ਆਸਰਾ ਮਿਲੂਗਾ ਅਤੇ ਬਾਕੀ ਸਰਕਾਰਾਂ ਵੀ ਮਤਲਬ ਫੇਰ ਹੀ ਗੋਡੇ ਟੇਕਣਗੀਆਂ।
ਵੀਰ ਜੀ ਨੇ ਆਪਣਾ ਦੁੱਖ ਸਾਂਝਾ ਕੀਤਾ। ਹੁਣ ਤਿੰਨ ਬੇਟੀਆਂ, ਇਹਨਾਂ ਦੀ ਪਤਨੀ ਔਰ ਮਾਤਾ ਜੀ, ਪੰਜ ਜਾਣੀਆਂ ਘਰੇ ਨੇ। ਕੋਈ ਹੋਰ ਪਿਤਾ ਜੀ ਹੋਵੇ ਜਾਂ ਭਰਾ ਕੋਈ ਹੋਵੇ ਤੇ ਬੜਾ ਸਹਾਰਾ ਹੁੰਦਾ ਵਾ। ਹੁਣ ਇਸ ਹਾਲਾਤ ਦੇ ਵਿੱਚ ਮੈਂ ਨਾ ਵੀ ਸਲੂਟ ਹੈ, ਸਭ ਤੋਂ ਛੋਟੀ ਉਮਰ ਦੇ ਸਾਡੇ ਵੀਰ ਵਾ, 35-36 ਸਾਲ ਦੀ ਉਮਰ ਵਾ, ਔਰ ਘਰ ਕੋਈ ਬੰਦਾ ਨਾ ਹੋਣਾ, ਉਹਨਾਂ ਨੂੰ ਇਕੱਲਿਆਂ ਨੂੰ ਛੱਡ ਕੇ ਪਰਿਵਾਰ ਨੂੰ, ਤੇ ਕਹਿਣਾ ਬੜਾ ਸੌਖਾ ਮਰਨ ਵਰਤ। ਹਾਂਜੀ, ਜਦੋਂ ਇਹਨਾਂ ਨੇ ਫੈਸਲਾ ਲਿਆ ਹੋਣਾ ਵਾ, ਕੀ ਕੁਛ ਸੋਚਿਆ ਹੋਣਾ ਵਾ, ਉਹ ਦੁੱਖ ਇਹਨਾਂ ਦੇ ਅੰਦਰੋਂ ਸਾਂਝਾ ਹੋ ਰਿਹਾ ਵਾ ਵੀ ਕੱਲ੍ਹ ਨੂੰ ਵੀ ਜੋ ਸਾਡੇ ਬੱਚਿਆਂ ਨਾਲ ਹੋਣਾ ਵਾ, ਹਾਂਜੀ, ਉਹ ਅੱਜ ਹੀ ਇਹਨਾਂ ਨੂੰ ਦਿਖ ਰਿਹਾ ਵਾ। ਮਰਨਾ ਵੈਸੇ ਵੀ ਆ, ਤਿਲ ਤਿਲ ਕਰਕੇ ਮਰਾਂਗੇ। ਆਹ ਰੋਡ ਜਿੰਨੇ ਨਿਕਲ ਰਹੇ ਨੇ, ਜ਼ਮੀਨਾਂ ਜਿਨ੍ਹਾਂ ਦੀਆਂ ਆ ਗਈਆਂ, ਕਿਸੇ ਨੂੰ ਪੁੱਛਿਆ ਨਹੀਂ ਗਾ। 15-15 ਦਿਨਾਂ ਤੋਂ ਬਾਅਦ ਪਤਾ ਲੱਗਾ ਵੀ ਗੌਰਮੈਂਟ ਦੇ ਨਾਂ ਰਜਿਸਟਰੀ ਹੋ ਗਈ ਆ। ਤੇ ਇਸ ਕਰਕੇ ਇਹ ਦਿਨ ਆਉਣੇ ਨੇ, ਤਕੜੇ ਹੋ ਕੇ ਲੜਾਈ ਲੜੋ। ਮੈਂ ਦੋ ਤਿੰਨਾਂ ਚੈਨਲਾਂ 'ਤੇ ਵੀਰ ਦੀ ਵੀਡੀਓ ਚੱਲ ਰਹੀ ਸੀ ਔਰ ਜਿਹੜਾ ਵੀ ਉਹ ਵੀਡੀਓ ਵੇਖਦਾ ਭਾਵੁਕ ਹੋ ਜਾਂਦਾ ਵਾ, ਕਿਉਂਕਿ ਚਲੋ ਬੱਚਿਆਂ ਦੀ, ਲੜਕਿਆਂ ਦੀ ਗੱਲ ਹੋਰ ਵਾ, ਜਿਹੜਾ ਧੀਆਂ ਨੇ ਨਾ, ਧੀਆਂ ਨਾਲ ਮਾਂ ਪਿਓ ਦਾ ਪਿਆਰ ਬਹੁਤ ਜ਼ਿਆਦਾ ਹੁੰਦਾ, ਕੁਦਰਤੀ ਗੱਲ ਵਾ, ਸੁਭਾਵਿਕ ਹੈ। ਤੇ ਉਹ ਚੀਜ਼ਾਂ ਵੀਰ ਨੇ ਦੱਸੀਆਂ ਸਾਰੀਆਂ। ਸ਼ਬਦ ਇੱਥੇ ਆ ਕੇ ਮੁੱਕ ਜਾਂਦੇ ਆ ਵੀ ਕਿਹੜਿਆਂ ਸ਼ਬਦਾਂ ਦੇ ਨਾਲ ਵੀਰ ਨਾਲ ਅਗਲੀ ਗੱਲ ਕਰੀਏ। ਬਸ ਅਰਦਾਸ ਹੀ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ, ਛੇਤੀ ਤੋਂ ਛੇਤੀ ਮੰਗਾਂ ਮੰਨੀਆਂ ਜਾਣ ਤੇ ਇਹ ਸੁੱਖਾਂ ਸੁੱਖੀ ਦਾ ਆਪਦੇ ਘਰੇ ਜਾਣ। ਅੱਜ 53 ਦਿਨ ਹੋ ਗਏ ਪ੍ਰਧਾਨ ਜੀ ਨੂੰ ਵੀ। ਔਰ ਦੂਜੀ ਗੱਲ ਇਹ ਹੈ ਵੀ ਕੱਲ੍ਹ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਪਾਤੜਾਂ ਗੁਰਦੁਆਰਾ ਸਾਹਿਬ 'ਚ ਫਿਰ ਮੀਟਿੰਗ ਹੋ ਰਹੀ ਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਸਾਰੀਆਂ ਗੱਲਾਂ ਛੱਡ ਕੇ ਆ ਕੇ ਮੋਰਚੇ ਦੀ ਸਪੋਰਟ ਕਰੋ, ਦੋਵਾਂ ਦੀ, ਤਿੰਨਾਂ, ਜਿਹੜੇ ਤਿੰਨ ਮੋਰਚੇ ਸਾਡੇ ਚੱਲ ਰਹੇ ਨੇ। ਔਰ ਸਰਕਾਰ 'ਤੇ ਕੋਈ ਇਹੋ ਜਿਹਾ ਨਾ ਜਾਵੇ ਵੀ ਇਹ ਕਈ ਧਿਰਾਂ 'ਚ ਜਥੇਬੰਦੀਆਂ ਪਾਟੀਆਂ ਹੋਈਆਂ ਨੇ, ਕਿਹਦੇ ਨਾਲ ਗੱਲਬਾਤ ਕਰੀਏ? ਤੁਸੀਂ ਇੱਕ ਪਲੇਟਫਾਰਮ 'ਤੇ ਸਾਰੇ ਆ ਜਾਓ। ਜਿਵੇਂ 2020 ਔਰ 21 ਵਾਲਾ ਅੰਦੋਲਨ ਲੜਿਆ ਸੀ, ਉਸ ਤਰ੍ਹਾਂ ਹੀ ਲੜ ਕੇ ਇਸ ਅੰਦੋਲਨ ਨੂੰ ਵੀ ਸਿਰੇ ਚੜ੍ਹਾਈਏ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਰਗੇ ਲੀਡਰ ਨਹੀਂ ਜੋ ਮਿਲਣੇ। 40-45 ਸਾਲਾਂ 'ਚ ਕਿਤੇ ਲੀਡਰ ਇੱਕ ਤਿਆਰ ਹੁੰਦਾ ਵਾ, ਜਿਹੜਾ ਆਪਣੀ ਕੌਮ ਦੀ, ਆਪਣੀ ਕਿਸਾਨੀ ਦੀ, ਆਪਣੇ ਖਿੱਤੇ ਦੀ, ਆਪਣੀ ਪੰਜਾਬ ਦੀ ਗੱਲ ਕਰੇ। ਇੱਥੇ ਹੀ ਅਸੀਂ ਵੀ ਭਾਵੁਕ ਹੋ ਰਹੇ ਹਾਂ ਹੁਣ ਇੱਥੇ ਵੀਰ ਦੇ ਹਾਲਾਤ ਵੇਖ ਕੇ। ਅਰਦਾਸ ਕਰਿਓ ਸਾਰੇ, ਜਿਹੜਾ ਇਹ ਵੀਡੀਓ ਵੇਖੂਗਾ ਨਾ, ਅਰਦਾਸ ਹੀ ਕਰਿਓ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।